ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਹਾਂ, ਉਹ ਤੁਸੀਂ ਸੋਚੇ ਵੀ ਨਹੀਂ ਹੋਣਗੇ, ਸੁਪਨੇ ਦੇ ਵਿੱਚ ਵੇਖੇ ਹੋਣਗੇ ਨਾ ਵੀ ਆਪਾਂ ਆਹ ਸੂਟ ਵੀ ਕਿਤੇ ਬਣਾ ਸਕਦੇ ਹਾਂ। ਜਿਹੜੇ ਤੁਸੀਂ ਸੋਚੇ ਸੀ ਵੀ ਇੰਨੇ ਮਹਿੰਗੇ ਆਪਾਂ ਨਹੀਂ ਬਣਾ ਸਕਦੇ, ਉਹ ਹੀ ਸੂਟ ਆਪਾਂ ਸਾਰੇ ਜੀ ਡਿਸਕਾਊਂਟ 'ਤੇ ਲਾਤੇ ਅਤੇ ਇਸ ਡਿਸਕਾਊਂਟ 'ਤੇ ਲਾਏ ਹੋਏ ਦੇ ਉੱਤੇ ਪ੍ਰਾਈਜ਼ ਵੀ ਮੈਂਸ਼ਨ ਕਰਤੇ, ਕੀ ਕੀ ਪ੍ਰਾਈਜ਼ ਦੇ ਲਾਏ ਹੋਏ ਆ। ਸਾਰੇ ਸੂਟਾਂ ਦੇ ਉੱਪਰ ਆਪਾਂ ਪ੍ਰਾਈਜ਼ ਦੇ ਮੈਂ ਵੀ ਰੇਟ ਵੀ ਲਿਖ ਕੇ ਲਾਤੇ। ਤੁਸੀਂ ਦੇਖ ਸਕਦੇ ਜਿਹੜਾ ਆਪਾਂ ਪ੍ਰਾਈਜ਼ ਆਇਆ ਜੀ। ਇਸ ਸੂਟ ਦਾ ਨਹੀਂ ਵੀ ਪ੍ਰਾਈਜ਼ ਮੈਂਸ਼ਨ ਕੀਤਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜੀ ਪੁੱਛ ਸਕਦੇ ਆ। ਬਾਕੀ ਆਪਾਂ ਸਾਰੇ ਸੂਟਾਂ ਦੇ ਪ੍ਰਾਈਜ਼ ਮੈਂਸ਼ਨ ਕਰਦੇ ਜੀ। ਇਹ ਜੀ ਆਪਣੇ ਗਰਲਸ ਲੁੱਕ ਦੇ ਸੂਟ ਹੈ ਜੀ। ਸਾਰੇ ਸੂਟ ਆਪਣੇ ਗਰਲਸ ਲੁੱਕ ਦੇ ਹੋਣਗੇ। ਜਿਹੜੀਆਂ ਕੁੜੀਆਂ ਭੈਣਾਂ ਕਾਲਜ ਜਾਂਦੀਆਂ ਹਨਾ ਅਤੇ ਇਵੇਂ ਦੇ ਸੂਟ ਭਾਲਦੀਆਂ ਵੀ ਸਾਨੂੰ ਸੋਹਣੇ ਸੋਹਣੇ ਸੂਟ ਮਿਲਣ, ਵੀ ਸਾਰਿਆਂ ਤੋਂ ਵੱਖਰੇ ਦਿਸੀਏ, ਅਤੇ ਉਹ ਸਾਰੇ ਸੂਟ ਜੀ ਲਾਤੇ। ਆਪਾਂ ਕਿਸੇ ਵੀ ਫੰਕਸ਼ਨ 'ਤੇ ਜਾਂਦੇ, ਆਪਾਂ ਨੂੰ ਫੇਰ ਵੀ ਐਵੇਂ ਲੱਗਦਾ ਵੀ ਸਾਰਿਆਂ ਨਾਲੋਂ ਵੱਖਰੇ ਦਿਸੀਏ, ਕਿਸੇ ਦਾ ਸੂਟ ਨਾ ਪਾਇਆ ਹੋਵੇ ਜਿਹੜਾ ਆਪਣੇ ਪਾਇਆ। ਅਤੇ ਇਵੇਂ ਦੇ ਸੂਟ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮਿਲਣਗੇ। ਜਿਹੜੇ ਤੁਹਾਨੂੰ ਇੰਸਟਾਗ੍ਰਾਮ ਤੁਸੀਂ ਚਲਾਉਂਦੇ ਹੋ ਜੀ, ਉੱਥੋਂ ਵੀ ਨਹੀਂ ਇੰਨੇ ਸੂਟ ਸੋਹਣੇ ਮਿਲਣੇ, ਅਤੇ ਇੱਥੇ ਤੁਹਾਨੂੰ ਸਾਰਿਆਂ ਨਾਲੋਂ ਵੱਧ ਕੇ ਸੂਟ ਇੱਥੇ ਮਿਲਣਗੇ। ਇੰਸਟਾਗ੍ਰਾਮ 'ਤੇ ਵੀ ਆਪਣਾ ਪੇਜ ਹੈਗਾ ਜੀ Kaur Boutique ਗਿਆਰਾਂ, ਤੁਸੀਂ ਉੱਥੇ ਵੀ ਫੋਲੋ ਕਰ ਸਕਦੇ ਹੋ। ਉੱਥੇ ਵੀ ਆਪਾਂ ਗਰਲਸ ਲੁੱਕ ਦੇ ਸੂਟ ਪਾਉਂਦੇ ਹੁੰਦੇ ਹਾਂ ਜ਼ਿਆਦਾ ਕਰਨੇ, ਬਹੁਤ ਜ਼ਿਆਦਾ ਸੋਹਣੇ ਹੁੰਦੇ। ਜਿਹੜੇ ਆਪਣੇ ਕੋਲੇ ਸੂਟ ਬਣ ਕੇ ਤਿਆਰ ਹੁੰਦਾ, ਰੈਡੀ ਹੁੰਦਾ, ਆਪਾਂ ਕਿਹੜਾ ਉੱਥੇ ਸੌਂਗ ਲਾ ਕੇ ਆਪਾਂ ਉੱਥੇ ਸੂਟ ਪਾਉਂਦੇ ਹਾਂ ਜੀ ਡੇਲੀ। ਪ੍ਰਾਈਜ਼ ਇਹਨਾਂ ਦੇ ਜੀ ਬਹੁਤ ਘੱਟ ਰਹਿਣਗੇ ਸਾਰੇ ਸੂਟਾਂ ਦੇ। ਜਿਵੇਂ ਆਹ ਸੂਟ ਹੈ ਜੀ, ਇਹ ਆਪਾਂ ਜਿਹੜੀ ਵਧੀਆ ਵਾਲੀ ਜੋਰਜੱਟ ਹੁੰਦੀ ਉਸ 'ਤੇ ਰੈਡੀ ਕੀਤਾ। ਤੁਸੀਂ ਇਹਨੂੰ ਫਰੋਕ ਵੀ ਕਰਾ ਸਕਦੇ ਆ, ਤੁਸੀਂ ਇਹਨੂੰ ਸੂਟ ਵੀ ਬਣਾ ਸਕਦੇ ਆ। ਆਹ ਆਪਾਂ ਪਸ਼ਮੀਨੇ 'ਚ ਕੀਤੀ ਹੈ ਰੈਡੀ। ਇਹ ਜਿਹੜਾ ਆਪਾਂ ਗਰਲਸ ਲੁੱਕ ਦੇ ਸੂਟ ਤੁਹਾਨੂੰ ਦਿਖ ਰਿਹਾ ਜੀ, ਇਹ ਆਪਾਂ ਜੀ ਪਸ਼ਮੀਨੇ 'ਤੇ ਕੀਤੇ ਆ। ਸਾਰੇ ਜਿਹੜੇ ਤੁਹਾਨੂੰ ਪਿਕਸ ਹੋਣਗੇ, ਪਸ਼ਮੀਨੇ 'ਤੇ ਸੂਟ ਰੈਡੀ ਕੀਤੇ ਹੋਣਗੇ। ਕੁਛ ਕੋਈ ਜੋਰਜੱਟ 'ਤੇ ਵੀ ਹੋਊਗਾ, ਬਾਕੀ ਆਪਾਂ ਪਸ਼ਮੀਨੇ 'ਤੇ ਜਾਂ ਖਾਦੀ ਮਸਲੀਨ 'ਤੇ ਕਰਦੇ ਹਾਂ, ਕਿਉਂਕਿ ਖਾਦੀ ਮਸਲੀਨ ਹੋਣੀ ਜਿਹੜੀ ਹੁਣ ਵਾਲੀ ਖਾਦੀ ਮਸਲੀਨ ਹੈ ਜੀ, ਇਹ ਥੋੜ੍ਹਾ ਸਟੱਫ ਮੋਟਾ ਹੁੰਦਾ ਅਤੇ ਇਹਦੇ 'ਤੇ ਲਾਈਨਿੰਗ ਲਾ ਕੇ ਅਤੇ ਸਰਦੀ ਵਾਲਾ ਸੂਟ ਬਣਦਾ। ਬਾਕੀ ਇਹਦੀ ਚਮਕ ਬਹੁਤ ਆ ਸੂਟ ਦੀ, ਸ਼ਾਈਨਿੰਗ ਜ਼ਿਆਦਾ ਆ। ਅਤੇ ਆਹ ਸੂਟ ਵੀ ਆਪਾਂ ਐਵੇਂ ਕੀਤਾ ਸੀ ਜੀ ਖਾਦੀ ਮਸਲੀਨ 'ਤੇ, ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ ਸੂਟ ਜੀ। ਦੇਖੋ ਜੀ, ਇਵੇਂ ਦਾ ਤੁਸੀਂ ਸੂਟ ਰੈਡੀ ਕਰਵਾਉਣਾ ਜੀ। ਇਹ ਇੱਕ ਪਤਲੀ ਖਾਦੀ ਮਸਲੀਨ ਹੁੰਦੀ, ਇੱਕ ਮੋਟੀ ਹੁੰਦੀ ਹੈ। ਜੇ ਤੁਸੀਂ ਸਰਦੀ ਵਾਸਤੇ ਕਰਾਉਣਾ, ਤੁਸੀਂ ਮੋਟੀ 'ਤੇ ਕਰਵਾਓ। ਜੇ ਤੁਸੀਂ ਹੁਣ ਕਰਵਾਉਣਾ, ਗਰਮੀ ਵਾਸਤੇ ਕਰਵਾਉਣਾ, ਤਾਂ ਉਹ ਤੁਸੀਂ ਪਤਲੀ 'ਤੇ ਕਰਵਾਓ ਜੀ। ਅਤੇ ਆਹ ਲਓ ਜੀ, ਆਪਾਂ ਕਿੰਨਾ ਸੋਹਣਾ ਸੋਹਣਾ ਸੂਟ ਰੈਡੀ ਕੀਤਾ ਜਿਹੜਾ। ਆਹ ਦੇਖੋ ਜੀ, ਇਹ ਵੀ ਆਪਾਂ ਖਾਦੀ ਮਸਲੀਨ 'ਤੇ ਕੀਤਾ ਹੋਇਆ। ਪ੍ਰਾਈਜ਼ ਇਹਦਾ ਬਹੁਤ ਘੱਟ ਪ੍ਰਾਈਜ਼ ਹੈ ਜੀ, ਲੋ ਪ੍ਰਾਈਜ਼ ਹੈ। ਪ੍ਰਾਈਜ਼ ਅਸੀਂ ਮੈਂਸ਼ਨ ਨਹੀਂ ਕੀਤਾ। ਤੁਸੀਂ ਇਸ ਨੰਬਰ 'ਤੇ ਸਾਨੂੰ WhatsApp 'ਤੇ ਕਾਲ ਲਾਓ, ਮੈਸੇਜ ਲਾਓ ਜੀ। ਸਿੰਪਲ ਕਾਲ, ਡਾਇਰੈਕਟ ਕਾਲ ਨਹੀਂ ਲੱਗਣੀ। ਤੁਸੀਂ ਇਹ 'ਤੇ ਸਾਨੂੰ WhatsApp ਕਾਲ ਲਾ ਸਕਦੇ ਆ। ਇਹ ਸੂਟ ਜੀ ਆਪਾਂ ਪੈਂਤੀ ਸੌ ਦਾ ਰੈਡੀ ਕੀਤਾ ਸੀ ਇਹ ਸੂਟ ਜੀ। ਅਤੇ ਇਹ ਵੀ ਆਪਾਂ ਜੋਰਜੱਟ 'ਤੇ ਕੀਤਾ, ਜਿਹੜੀ ਵਧੀਆ ਵਾਲੀ ਪਿਓਰ ਜੋਰਜੱਟ ਹੁੰਦੀ ਹੈ, ਅਤੇ ਆਪਾਂ ਉਸ 'ਤੇ ਸੂਟ ਰੈਡੀ ਕੀਤਾ ਜੀ। ਅਤੇ ਇੱਕ ਆਪਾਂ ਜੋਰਜੱਟ 'ਤੇ ਕੀਤਾ ਜੀ ਜਾਗੋ ਵਾਲਾ ਸੂਟ ਜੀ, ਕਿਉਂਕਿ ਇਹ ਜੋਰਜੱਟ 'ਤੇ ਆਪਾਂ ਤਾਂ ਕਰਦੇ ਹਾਂ ਕਿਉਂਕਿ ਜਿਹੜਾ ਇਹਦਾ ਘੱਗਰਾ ਹੁੰਦਾ ਨਾ, ਉਹ ਜ਼ਿਆਦਾ ਪਫੀ ਬਣ ਜਾਂਦਾ, ਫਲਾਵਟ 'ਚ ਜ਼ਿਆਦਾ ਬਣ ਜਾਂਦਾ। ਇਹ ਤੁਸੀਂ ਜੋਰਜੱਟ 'ਤੇ ਸੂਟ ਰੈਡੀ ਕਰਵਾਓ, ਇਹਨੂੰ ਹੋਰ 'ਤੇ ਨਾ ਕਰਾਓ, ਵੀ ਕਰੇਪ 'ਤੇ ਜਾਂ ਕਿਸੇ ਹੋਰ ਵੀ ਸ਼ਾਈਨਿੰਗ ਵਾਲਾ ਕੱਪੜਾ ਹੁੰਦਾ ਉਵੇਂ 'ਤੇ ਨਾ, ਉਸ 'ਤੇ ਨਾ ਕਰਾਓ। ਇਹ ਜੋਰਜੱਟ 'ਤੇ ਜ਼ਿਆਦਾ ਇਹਦੀ ਗਰੇਸ ਬਣਦੀ ਹੈ। ਅਤੇ ਇਹ ਆਪਾਂ ਜੋਰਜੱਟ 'ਤੇ ਕੀਤਾ ਸੀ ਪੰਜ ਹਜ਼ਾਰ ਦਾ ਸੂਟ ਰੈਡੀ ਜੀ ਉਹ।
ਅਤੇ ਜਿਹੜਾ ਤੁਹਾਨੂੰ ਆਹ ਦਿਖਾ ਰਹੇ ਹਾਂ ਜੀ ਆਪਾਂ ਸੂਟ, ਇਹ ਆਪਾਂ ਪਿਓਰ ਕਰੇਬ 'ਤੇ ਰੈਡੀ ਕੀਤਾ ਜੀ। ਪਿਓਰ ਕਰੇਬ ਹੁੰਦੀ ਹੈ ਜੀ ਵਧੀਆ, ਆਪਾਂ ਪਿਓਰ ਕਰੇਬ 'ਤੇ ਕਰਦੇ ਹਾਂ ਸੂਟ ਜੀ, ਅਤੇ ਉਹ ਵੀ ਉਹਦੀ ਸ਼ਾਈਨਿੰਗ ਹੁੰਦੀ। ਇੱਕ ਨੈਚੁਰਲ ਕਰੇਬ ਹੁੰਦੀ ਹੈ ਜੀ, ਇੱਕ ਪਿਓਰ ਕਰੇਬ ਹੁੰਦੀ ਹੈ, ਇੱਕ ਸੈਮੀ ਕਰੋ ਕਰੇਬ ਹੁੰਦੀ ਹੈ ਜੀ। ਅਤੇ ਕਰੇਬ ਵੀ ਕਈ ਤਰ੍ਹਾਂ ਦੀ ਆ ਜਾਂਦੀ ਹੈ ਆਪਣੇ ਕੋਲ। ਜਿਹੜਾ ਆਪਾਂ ਆਹ ਸੂਟ ਫਰੋਜੀ ਕਲਰ ਦਾ ਰੈਡੀ ਕੀਤਾ, ਇਹ ਆਪਾਂ ਵੀ ਕਰੇਬ 'ਤੇ ਕੀਤਾ, ਜਿਹੜੀ ਪਿਓਰ ਕਰੇਬ ਹੁੰਦੀ ਹੈ ਜੀ। ਅਤੇ ਤੁਸੀਂ ਪਾਰਟੀਵੀਅਰ ਸੂਟ ਬਣਾਉਣੇ ਤਾਂ ਤੁਸੀਂ।